ਤਿਆਗ। ਕਈ ਮਹਾਤਮਾ ਕਹਿੰਦੇ ਹਨ ਕਿ ਅਸੀਂ ਤਿਆਗੀ ਹਾਂ। ਕੋਈ ਕਹਿੰਦਾ ਹੈ ਮੈਂ ਕੱਪੜੇ ਪਾਉਣੇ ਤਿਆਗ ਦਿੱਤੇ ਹਨ, ਕੋਈ ਕਹਿੰਦਾ ਹੈ ਮੈਂ ਫਲਾਣਾ ਫਲ ਖਾਣਾ ਤਿਆਗ ਦਿੱਤਾ ਹੈ ਆਦਿ। ਬਾਹਰੋਂ ਕਿਸੇ ਚੀਜ਼ ਦਾ ਤਿਆਗ ਕਰਨ ਨਾਲ ਕੋਈ ਤਿਆਗੀ ਨਹੀਂ ਹੋ ਸਕਦਾ। ਜੇ ਕੋਈ ਕਹਿੰਦਾ ਹੈ ਕਿ ਮੈਂ ਮਾਇਆ ਨਾਲ ਮੱਥਾ ਨਹੀਂ ਟਿਕਾਉਣਾ, ਇਸ ਕਰਕੇ ਮੈਂ ਤਿਆਗੀ ਹਾਂ, ਇਸ ਤਰ੍ਹਾਂ ਤਾਂ ਕੋਈ ਆਦਮੀ ਮਾਇਆ ਦਾ ਤਿਆਗੀ ਨਹੀਂ ਹੋ ਸਕਦਾ। ਸੰਸਾਰ ਦੀ ਸਾਰੀ ਰਚਨਾ ਵਿੱਚ ਨਾਮ ਤੇ ਰੂਪ ਦੋ ਮਾਇਆ ਦੀਆਂ ਅੰਸ਼ਾਂ ਹਨ। ਇਸ ਕਰਕੇ ਸਾਰਾ ਪਸਾਰਾ ਹੀ ਮਾਇਆ ਦਾ ਹੈ। ਸਰੀਰ ਵੀ ਮਾਇਆ ਹੈ, ਕੱਪੜੇ ਵੀ ਮਾਇਆ ਹੈ। ਯਥਾ ਬਹੁ ਰੰਗ ਮਾਇਆ ਬਹੁ ਬੇਦੇ ਪੇਖੀ, ਕਲਮ ਕਾਗਦ ਸਿਆਣਪ ਲੇਖੀ, ਮਾਇਆ ਵਿਆਪਤ ਬਹੁ ਪ੍ਰਕਾਰੀ, ਸੰਤ ਜੀਵਹਿ ਪ੍ਰਭ ਓਟ ਤੁਮਾਰੀ। ਫਿਰ ਅਸੀਂ ਮਾਇਆ ਦੇ ਤਿਆਗੀ ਕਿਵੇਂ ਕਹਾ ਸਕਦੇ ਹਾਂ? ਗੁਰਬਾਣੀ ਜੀ ਦਾ ਫਰਮਾਨ ਹੈ, ਬਿਨ ਹਉ ਤਿਆਗੇ ਕਹਾਂ ਕੋਊ ਤਿਆਗੀ। ਜਿਸ ਤਰ੍ਹਾਂ ਚਤਰਾਲਾ ਰਾਣੀ ਨੇ ਰਾਜੇ ਨੂੰ ਕਿਹਾ, ਰਾਜਾ ਤਿਆਗ ਕਰ, ਤਾਂ ਕਹਿੰਦਾ ਰਾਜ ਛੱਡਿਆ। ਰਾਣੀ ਨੇ ਫਿਰ ਕਿਹਾ, ਰਾਜਾ ਤਿਆਗ ਕਰ। ਰਾਜੇ ਨੇ ਕੱਪੜੇ ਵੀ ਤਿਆਗ ਕਰ ਦਿੱਤੇ। ਰਾਣੀ ਨੇ ਫਿਰ ਕਿਹਾ, ਰਾਜਾ ਤਿਆਗ ਕਰ। ਰਾਜਾ ਕਹਿੰਦਾ, ਰਾਜ ਛੱਡ ਦਿੱਤਾ, ਕੱਪੜੇ ਛੱਡ ਦਿੱਤੇ, ਹੋਰ ਮੇਰੇ ਪਾਸ ਕੀ ਹੈ? ਰਾਣੀ ਕਹਿੰਦੀ, ਰਹੋ ਭਾਵੇਂ ਰਾਜ ਵਿੱਚ ਹੀ, ਪਰ ਜਿਹੜਾ ਕਹਿਣਾ ਹੈ ਕਿ ਮੈਂ ਰਾਜ ਛੱਡ ਦਿੱਤਾ, ਇਹ ਕਹਿਣਾ ਛੱਡ ਦੇ। ਤਿਆਗ ਦਾ ਤਿਆਗ ਕਰ। ਤਿਆਗੀ ਹੋ ਕੇ ਵੀ ਇਉਂ ਨਹੀਂ ਕਹਿਣਾ ਕਿ ਮੈਂ ਆਹ ਤਿਆਗਿਆ ਹੈ। ਇਉਂ ਗੁਰਮਤਿ ਦਾ ਅਸੂਲ ਹੈ, ਮੁਖ ਵਿੱਚ ਭਗਤੀ, ਵਰਤਨ ਵੈਰਾਗ, ਹਿਰਦੇ ਵਿੱਚ ਗਿਆਨ ਦਾ ਨਿਸ਼ਚਾ ਹੋਣਾ ਚਾਹੀਦਾ ਹੈ ਜੀ। ਉਤੋਂ ਕਿਸੇ ਚੀਜ਼ ਨੂੰ ਤਿਆਗਣ ਨਾਲ ਕੋਈ ਤਿਆਗੀ ਨਹੀਂ ਹੋ ਸਕਦਾ, ਜਿਤਨਾ ਚਿਰ ਅੰਦਰ ਇੱਛਾ ਬਣੀ ਹੋਈ ਹੈ। ਵਸ਼ਿਸ਼ਟ ਜੀ ਨੇ ਦੋ ਤਰ੍ਹਾਂ ਦਾ ਤਿਆਗ ਕਿਹਾ ਹੈ, ਹੇਯ ਤਿਆਗ ਤੇ ਧੇਯ ਤਿਆਗ। ਇੱਕ ਤਾਂ ਸਰੀਰ ਕਰਕੇ ਤਿਆਗ ਹੁੰਦਾ ਹੈ, ਉੱਤੋਂ ਕਹਿਣਾ ਕਿ ਮੈਂ ਇਹ ਚੀਜ਼ ਤਿਆਗੀ ਹੈ, ਅੰਦਰ ਇੱਛਾ ਹੋਣੀ ਕਿ ਮਿਲ ਜਾਵੇ ਤਾਂ ਠੀਕ ਹੈ, ਇਸ ਤਿਆਗ ਦਾ ਕੋਈ ਲਾਭ ਨਹੀਂ ਹੈ। ਦੂਜਾ ਹਿਰਦੇ ਕਰਕੇ ਤਿਆਗ ਹੋਣਾ, ਬਾਹਰੋਂ ਭਾਵੇਂ ਮਾਇਆ ਦੇ ਢੇਰ ਤੇ ਬੈਠਾ ਹੋਵੇ ਪਰ ਮਨ ਤੇ ਕੋਈ ਅਸਰ ਨਹੀਂ ਪੈਂਦਾ। ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਵਿੱਚ ਨਿਰਲੇਪ ਰਹਿੰਦਾ ਹੈ, ਜਿਸ ਤਰ੍ਹਾਂ ਮੁਰਗਾਬੀ ਦੇ ਖੰਭ ਪਾਣੀ ਵਿੱਚ ਵੀ ਖੁਸ਼ ਹੀ ਰਹਿੰਦੇ ਹਨ। ਯਥਾ ਜੈਸੇ ਜਲ ਮਹਿ ਕਮਲੋ ਨਿਰਾਲਮੋ ਮੁਰਗਾਈ ਨੈ ਸਾਣੇ, ਸੁਰਤੇ ਸਭ ਦੇ ਭਵ ਸਾਗਰ ਉਤਰੀਆ, ਨਾਨਕ ਨਾਮ ਵਖਾਣੇ। ਜਿਸ ਦੇ ਕੋਲ ਮਾਇਆ ਆਈ ਹੀ ਨਹੀਂ, ਉਸ ਨੂੰ ਮਾਇਆ ਦੀ ਖਿੱਚ ਦਾ ਕੀ ਗਿਆਨ ਹੈ ਜਾਂ ਮਾਇਆ ਦੇ ਸੁੱਖ ਦਾ ਕੀ ਪਤਾ ਹੈ? ਜੋ ਕੋਲ ਆਈ ਮਾਇਆ ਨੂੰ ਤਿਆਗੇ, ਉਹ ਅਸਲ ਵਿੱਚ ਤਿਆਗੀ ਹੈ। ਮਾਇਆ ਦੇ ਸੁੱਖ ਦਾ ਪਤਾ ਹੁੰਦਿਆਂ ਵੀ ਜਿਸ ਦੇ ਅੰਦਰ ਮਾਇਆ ਦੀ ਕੋਈ ਇੱਛਾ ਨਾ ਹੋਵੇ, ਉਹੀ ਤਿਆਗੀ ਕਹਾ ਸਕਦਾ ਹੈ।
ਮਾਇਆ ਦੀ ਖਿੱਚ ਤਾਂ ਬੜੀ ਹੈ, ਗਟਾਰਾਂ ਨੋਟ ਚੁੱਕ ਕੇ ਲੈ ਜਾਂਦੀਆਂ ਹਨ। ਸੱਪ ਥੇਹਾਂ ਵਿੱਚ ਮਾਇਆ ਦੇ ਢੇਰਾਂ ਉੱਤੇ ਬੈਠੇ ਰਹਿੰਦੇ ਹਨ। ਬੱਚੇ ਦੇ ਹੱਥ ਵਿੱਚੋਂ ਪੈਸਾ ਫੜ ਲਵੋ, ਉੱਚੀ ਉੱਚੀ ਰੋਣ ਲੱਗ ਪੈਂਦਾ ਹੈ। ਤਾਂ ਹੀ ਕਬੀਰ ਸਾਹਿਬ ਜੀ ਨੇ ਕਿਹਾ ਹੈ, ਨਕਟੀ ਕੋ ਠਨਗਨੋ ਬਾਡਾ ਡੂ, ਕਿਨਹਿ ਬਿਬੇਕੀ ਕਾਟੀ ਤੂੰ। ਮਾਇਆ ਦੇ ਅਸਰ ਤੋਂ ਬਚਣ ਦਾ ਇੱਕ ਹੀ ਤਰੀਕਾ ਹੈ ਜੋ ਸੱਚੇ ਸਤਿਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਜੀ ਦੇ ਵਿੱਚ ਸੱਚੇ ਸਤਿਗੁਰੂ ਸਾਹਿਬ ਜੀ ਨੇ ਦੱਸਿਆ ਹੈ। ਉਹ ਇਹ ਹੈ ਕਿ ਹਾਰੇ ਸੰਗੇ ਰਾਤੇ ਮਾਇਆ ਨਹੀਂ ਛਲੈ, ਭਗਤ ਕਰਤੇ ਮਾਇਆ ਨਹਿ ਮੋਹਿ ਰਾਚਹਿ ਹਾਰੇ ਕੇ ਰੰਗਾ। ਜਿਵੇਂ ਜਿਸ ਦੇ ਮੁਖ ਵਿੱਚ ਗਾਰੜੂ ਮੰਤਰ ਹੋਵੇ, ਉਹ ਭਾਵੇਂ ਸੱਪਾਂ ਵਿੱਚ ਤੁਰਿਆ ਫਿਰੇ, ਉਸ ਨੂੰ ਸੱਪਾਂ ਦੀ ਜ਼ਹਿਰ ਨਹੀਂ ਚੜ੍ਹਦੀ। ਇਸੇ ਤਰ੍ਹਾਂ ਹੀ ਜਿਸ ਦੇ ਮੁਖ ਵਿੱਚ ਵਾਹਿਗੁਰੂ ਰੂਪ ਗਾਰੜੂ ਮੰਤਰ ਹੈ, ਉਸ ਨੂੰ ਮਾਇਆ ਰੂਪ ਸੱਪਣੀ ਦੀ ਇੱਛਾ ਰੂਪ ਜ਼ਹਿਰ ਨਹੀਂ ਚੜ੍ਹਦੀ। ਜਿਸ ਤਰ੍ਹਾਂ ਚੰਦਨ ਦਾ ਦਰਖਤ ਸੱਪਾਂ ਨਾਲ ਢਕਿਆ ਹੁੰਦਾ ਹੈ, ਉਹਨਾਂ ਦੀ ਜ਼ਹਿਰ ਧਾਰਨ ਨਹੀਂ ਕਰਦਾ, ਇਸੇ ਤਰ੍ਹਾਂ ਹੀ ਕੋਲ ਆਈ ਮਾਇਆ ਤਿਆਗ ਦੇਣੀ, ਇਹ ਅਸਲ ਤਿਆਗ ਹੈ। ਇੱਕ ਵਾਰ ਹਰਿਦੁਆਰ ਗੰਗਾ ਤੇ ਸਾਧੂਆਂ ਨੇ ਕਿਹਾ ਸੀ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਨਿਤ ਦਾ ਤਿਆਗੀ ਹੈ, ਪਾਸ ਆਈ ਸਾਰੀ ਮਾਇਆ ਵਰਤਾ ਹੀ ਦਿੰਦਾ ਹੈ, ਮਨ ਤੇ ਕੋਈ ਅਸਰ ਹੀ ਨਹੀਂ। ਜਿਸ ਤਰ੍ਹਾਂ ਬੈਂਕ ਦਾ ਪਹਿਰੇਦਾਰ ਭਾਵੇਂ ਚਿੜੀ ਨਹੀਂ ਫੜਕਣ ਦਿੰਦਾ, ਪਰ ਅੰਦਰੋਂ ਉਸ ਨੂੰ ਪਤਾ ਹੁੰਦਾ ਹੈ ਕਿ ਇਹ ਮਾਇਆ ਮੇਰੀ ਨਹੀਂ ਹੈ, ਇਸੇ ਤਰ੍ਹਾਂ ਉਹ ਅੰਦਰੋਂ ਤਿਆਗੀ ਹੁੰਦੇ ਹਨ। ਪਰ ਜੋ ਸਾਕਤ ਬੰਧ ਭਏ ਹੈ ਮਾਇਆ, ਬੇਖੁ ਸੰਚਹਿ ਲਾਏ ਜਕੀੜਾ, ਹਰੇ ਕੈ ਅਰਥੇ ਖਰਚੇ ਨਹ ਸਾਕਹੇ, ਜਮ ਕਾਲੋ ਸਹੇ ਸੇਰੇ ਪੀੜਾ, ਉਹ ਕਿਵੇਂ ਤਿਆਗੀ ਹੋ ਸਕਦੇ ਹਨ? ਬਾਬਾ ਗੁਰਮੁਖ ਸਿੰਘ ਜੀ ਪਟਿਆਲਾ, ਸੰਤ ਹਰਬੰਸ ਸਿੰਘ ਜੀ ਆਦਿ ਇਹ ਅਸਲ ਤਿਆਗੀ ਹਨ, ਜੋ ਪਰਮੇਸ਼ਰ ਦੀ ਦਿੱਤੀ ਜਾਣ ਕੇ ਉਦਾਰ ਹੋ ਕੇ ਮਾਇਆ ਚੰਗੇ ਪਾਸੇ ਲਾਉਣੀ ਹੈ ਤੇ ਇਉਂ ਕਹਿਣਾ ਹੈ, ਮੈਂ ਤਾਂ ਉਸ ਦੀ ਦਿੱਤੀ ਮਾਇਆ ਹੀ ਅੱਗੇ ਵਰਤਾਉਂਦਾ ਹਾਂ, ਮੇਰਾ ਇਸ ਵਿੱਚ ਕੀ ਹੈ? ਇਹ ਵੀ ਇੱਕ ਤਿਆਗ ਹੈ। ਜਦੋਂ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਭਿੰਡਰੀ ਇੱਕ ਸੌ ਇੱਕ ਸ੍ਰੀ ਅਖੰਡ ਪਾਠਾਂ ਦੇ ਭੋਗ ਪਾਉਣੇ ਸਨ, ਉਸ ਵਕਤ ਹੋਰ ਵੀ ਬਹੁਤ ਸੰਤ ਮਹਾਤਮਾ ਸੱਦੇ ਸਨ। ਬਾਬਾ ਨੰਦ ਸਿੰਘ ਜੀ ਦੇ ਪਾਸ ਵੀ ਜਥੇਦਾਰ ਗੁਰਦਿਆਲ ਸਿੰਘ ਜੀ ਬੋਪਾਰਾਏ ਵਾਲਿਆਂ ਨੂੰ ਭੇਜਿਆ ਸੀ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਉੱਥੇ ਲੋਕ ਮਾਇਆ ਮੱਥਾ ਟੇਕਣਗੇ, ਇਸ ਕਰਕੇ ਅਸੀਂ ਨਹੀਂ ਆ ਸਕਦੇ। ਜਥੇਦਾਰ ਜੀ ਕਹਿਣ ਲੱਗੇ, ਸੰਤ ਜੀ, ਮਾਇਆ ਦਾ ਤਿਆਗੀ ਤਾਂ ਕੋਈ ਹੋ ਨਹੀਂ ਸਕਦਾ। ਇਹ ਸਰੀਰ ਵੀ ਮਾਇਆ ਦਾ ਹੈ, ਬਦਾਮ ਰੋਗਨ ਵੀ ਮਾਇਆ ਹੈ, ਫਲ ਫਰੂਟ ਵੀ ਮਾਇਆ ਹੈ, ਜੋ ਅਸੀਂ ਭੋਜਨ ਛਕਦੇ ਹਾਂ ਇਹ ਵੀ ਤਾਂ ਇੱਕ ਮਾਇਆ ਹੀ ਹੈ। ਮਾਇਆ ਤੋਂ ਬਗੈਰ ਤਾਂ ਕਿਸੇ ਸਰੀਰਧਾਰੀ ਦਾ ਸਰ ਹੀ ਨਹੀਂ ਸਕਦਾ। ਤਾਂ ਹੀ ਕਬੀਰ ਸਾਹਿਬ ਜੀ ਨੇ ਕਿਹਾ ਹੈ, ਕਹੇ ਕਬੀਰ ਜੈਸੋ ਉਦਰੋ ਤੈਸੋ ਮਾਇਆ, ਤਬ ਛੂਟੇ ਜਬ ਸਾਧੂ ਪਾਇਆ। ਇਸ ਕਰਕੇ ਜ਼ਰੂਰ ਚੱਲੋ, ਸੰਗਤਾਂ ਦੇ ਦਰਸ਼ਨ ਕਰੋ ਤੇ ਸੰਗਤਾਂ ਨੂੰ ਦਰਸ਼ਨ ਦਿਓ।
ਇਸ ਤਰ੍ਹਾਂ ਕਹਿਣ ਤੋਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ, ਚੰਗਾ ਭਾਈ, ਸੰਤਾਂ ਨੂੰ ਜਾ ਕੇ ਕਹਿ ਦੇਈਂ ਅਸੀਂ ਜ਼ਰੂਰ ਆਵਾਂਗੇ। ਕਿਉਂਕਿ ਜਥੇਦਾਰ ਗੁਰਦਿਆਲ ਸਿੰਘ ਜੀ ਨਾਲ ਬਾਬਾ ਨੰਦ ਸਿੰਘ ਜੀ ਦਾ ਚੰਗਾ ਪਿਆਰ ਸੀ। ਜਦੋਂ ਕਦੇ ਕੋਈ ਰਾਏ ਲੈਣ ਦੀ ਲੋੜ ਪਵੇ ਤਾਂ ਬਾਬਾ ਨੰਦ ਸਿੰਘ ਜੀ ਜਥੇਦਾਰ ਜੀ ਦੇ ਪਾਸ ਬੋਪਾ ਰਾਏ ਆਪਣਾ ਸਿੰਘ ਭੇਜਦੇ ਕਿ ਜਥੇਦਾਰ ਜੀ ਤੋਂ ਪੁੱਛ ਕੇ ਆਵੇ, ਆਹ ਕੰਮ ਕਰੀਏ ਜਾਂ ਨਾ ਕਰੀਏ। ਸੰਤ ਭਾਗ ਸਿੰਘ ਜੀ ਮੀਮਸਾਂ ਵਾਲੇ ਜਥੇ ਵਿੱਚ ਰਹਿਣ ਵਾਸਤੇ ਸੇਵੇਵਾਲ ਆਏ। ਇਹਨਾਂ ਦੇ ਪਾਸ ਵੀਹ ਰੁਪਏ ਸਨ। ਉਹ ਸੰਤ ਜੀ ਦੇ ਅੱਗੇ ਰੱਖ ਕੇ ਕਿਹਾ, ਜੀ ਮੈਂ ਮਾਇਆ ਤਿਆਗ ਦਿੱਤੀ ਹੈ, ਹੁਣ ਸਦਾ ਲਈ ਆਪ ਜੀ ਦੇ ਪਾਸ ਹੀ ਰਹਾਂਗਾ। ਸੰਤਾਂ ਨੇ ਜੋਗਿੰਦਰ ਸਿੰਘ ਵੇਦਾਂਤੀ, ਜੋ ਕਿ ਅੱਜ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹਨ, ਉਹਨਾਂ ਨੂੰ ਕਿਹਾ ਕਿ ਇਹ ਵੀਹ ਰੁਪਏ ਚੁੱਕ ਲੈ, ਜਦੋਂ ਇਸ ਨੂੰ ਲੋੜ ਪਈ ਉਦੋਂ ਇਸ ਨੂੰ ਦੇ ਦੇਵੀਂ। ਭਾਗ ਸਿੰਘ ਕਹਿਣ ਲੱਗਾ, ਜੀ ਜਦੋਂ ਮੈਂ ਮਾਇਆ ਤਿਆਗ ਹੀ ਦਿੱਤੀ ਹੈ, ਫਿਰ ਹੁਣ ਮਾਇਆ ਮੈਂ ਕੀ ਕਰਨੀ ਹੈ? ਸੰਤ ਜੀ ਕਹਿਣ ਲੱਗੇ, ਜੇ ਤਿਆਗੀ ਬਣਨਾ ਹੋਵੇ ਤਾਂ ਇਸ ਤਰ੍ਹਾਂ ਦਾ ਬਣੇ, ਮਾਇਆ ਦੀ ਪ੍ਰਾਪਤੀ ਵਾਸਤੇ ਕੋਈ ਵੀ ਸਰੀਰ ਕਰਕੇ ਯਤਨ ਨਾ ਕਰੇ ਅਤੇ ਨਾ ਹੀ ਮਨ ਕਰਕੇ ਇੱਛਾ ਕਰੇ। ਜੇ ਸੁਤੇ ਸਿੱਧ ਮਹਾਰਾਜ ਸਾਹਿਬ ਜੀ ਭੇਜ ਦੇਣ ਤਾਂ ਉਸ ਨੂੰ ਗੁਰੂ ਘਰ ਦੀ ਜਾਂ ਸੰਗਤ ਦੀ ਸੇਵਾ ਵਿੱਚ ਲਾ ਕੇ ਸਫਲੀ ਕਰੇ। ਇੱਕ ਵਾਰ ਸੰਤ ਜੀ ਪੰਜੋਖਰਾ ਸਾਹਿਬ, ਜਿੱਥੇ ਅੱਠਵੇਂ ਪਾਤਸ਼ਾਹ ਸੱਚੇ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਗੁੰਗੇ ਤੋਂ ਗੀਤਾ ਦੇ ਅਰਥ ਕਰਵਾਏ ਸਨ, ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾ ਰਹੇ ਸਨ। ਤਾਂ ਪਟਿਆਲੇ ਦੀ ਰਾਣੀ ਬਹੁਤ ਹੀ ਵਧੀਆ ਤੇ ਕੀਮਤੀ ਮਖਮਲੀ ਬਿਸਤਰਾ ਸੰਤ ਜੀ ਵਾਸਤੇ ਲੈ ਕੇ ਆਈ। ਰਾਣੀ ਅਜੇ ਪਾਸ ਹੀ ਬੈਠੀ ਸੀ ਕਿ ਇੱਕ ਨਿਹੰਗ ਸਿੰਘ ਆ ਗਿਆ, ਜਿਸ ਦੇ ਕੱਪੜੇ ਫਟੇ ਹੋਏ ਸਨ। ਸੰਤ ਜੀ ਕਹਿੰਦੇ, ਆ ਬਈ ਨਿਹੰਗ ਸਿੰਘਾ, ਕਿਵੇਂ ਦਰਸ਼ਨ ਦਿੱਤੇ? ਕਹਿੰਦਾ, ਜੀ ਤੁਹਾਨੂੰ ਪਤਾ ਹੀ ਹੈ, ਵੇਖੋ ਮੇਰੇ ਕੱਪੜੇ ਫਟੇ ਹੋਏ ਹਨ। ਤਾਂ ਸੰਤਾਂ ਨੇ ਉਹ ਮਖਮਲੀ ਬਿਸਤਰਾ ਤੇ ਪੱਚੀ ਰੁਪਏ ਹੋਰ ਕੋਲੋਂ ਦਿੱਤੇ। ਕਹਿੰਦੇ, ਲੈ ਬਾਈ, ਆਪਣੇ ਕੱਪੜੇ ਬਣਾ ਲਵੀਂ। ਰਾਣੀ ਅਤੇ ਸਿੰਘ ਹੱਕੇ ਬੱਕੇ ਰਹਿ ਗਏ। ਉਹ ਲੈ ਕੇ ਤੁਰ ਗਿਆ। ਛਾਉਣੀ ਦੀ ਪੁਲਿਸ ਨੇ ਉਸ ਨੂੰ ਫੜ ਲਿਆ। ਕਹਿੰਦੇ, ਬਿਸਤਰਾ ਕਿਸ ਦਾ ਚੁੱਕ ਕੇ ਲਿਆਇਆ ਹੈ? ਉਸਨੇ ਕਿਹਾ ਕਿ ਮੈਨੂੰ ਤਾਂ ਸੰਤਾਂ ਨੇ ਦਿੱਤਾ ਹੈ। ਉਹ ਸੰਤਾਂ ਪਾਸ ਲੈ ਕੇ ਆਏ। ਸੰਤ ਕਹਿਣ ਲੱਗੇ, ਭਾਈ ਇਸ ਨੂੰ ਛੱਡ ਦਿਓ, ਇਸ ਨੇ ਚੁੱਕਿਆ ਨਹੀਂ ਹੈ। ਸੰਤ ਜੀ ਦਾ ਐਸਾ ਤਿਆਗ ਵੇਖ ਕੇ ਰਾਣੀ ਨੇ ਫਿਰ ਉਸ ਗੁਰਦੁਆਰੇ ਸਾਹਿਬ ਜੀ ਦੀ ਸੇਵਾ ਵਾਸਤੇ ਹੋਰ ਵੀ ਕਾਫੀ ਮਾਇਆ ਭੇਟਾ ਕੀਤੀ। ਹਾਜ਼ਰ ਜਵਾਬੀ। ਸੰਤ ਜੀ ਕਿਸੇ ਗੱਲ ਦਾ ਉੱਤਰ ਦੇਣ ਨੂੰ ਬੜੇ ਹੀ ਸਾਵਧਾਨ ਸਨ। ਇੱਕ ਵਾਰ ਜ਼ਿਲ੍ਹਾ ਲੁਧਿਆਣੇ ਦੇ ਪਿੰਡ ਰਾਏਪੁਰ ਵਿਖੇ ਜਥੇ ਦਾ ਪ੍ਰੋਗਰਾਮ ਸੀ। ਸਰਦਾਰ ਸ਼ਿਵਦਿੱਤ ਸਿੰਘ ਜੀ ਦੀ ਕੋਠੀ ਦੇ ਚੁਬਾਰੇ ਵਿੱਚ ਸੰਤ ਜੀ ਦਾ ਆਸਣ ਸੀ। ਕੋਠੀ ਦੇ ਵਿਹੜੇ ਵਿੱਚ ਖਲੋਤੇ ਪੰਜ ਚਾਰ ਬਜ਼ੁਰਗ ਗੱਲਾਂ ਕਰ ਰਹੇ ਸਨ ਕਿ ਉਹਨਾਂ ਦੀਆਂ ਗੱਲਾਂ ਸੁਣਨ ਵਾਸਤੇ ਮੈਂ, ਭਾਵ ਲੇਖਕ, ਪਾਸ ਜਾ ਕੇ ਖਲੋ ਗਿਆ।
ਉਹਨਾਂ ਵਿੱਚੋਂ ਇੱਕ ਬਜ਼ੁਰਗ ਵੇਦਾਂਤੀ ਸੀ। ਉਹ ਕਹਿਣ ਲੱਗਾ ਕਿ ਜੇ ਮੈਂ ਇਹਨਾਂ ਨੂੰ ਭਾਵ ਸੰਤਾਂ ਨੂੰ ਇਹ ਗੱਲ ਪੁੱਛ ਲਵਾਂ ਕਿ ਸ਼ਬਦ ਤਾਂ ਉੱਥੇ ਰਹਿੰਦਾ ਨਹੀਂ, ਫਿਰ ਸੁਰਤ ਨੂੰ ਬ੍ਰਹਮ ਵਿੱਚ ਲੀਨ ਕੌਣ ਕਰਦਾ ਹੈ, ਤਾਂ ਇਹ ਕੀ ਉੱਤਰ ਦੇਣਗੇ? ਇਹ ਗੱਲ ਮੈਨੂੰ ਆਪਣੀ ਸਮਝ ਤੋਂ ਬਾਹਰ ਜਾਪੀ। ਮੈਂ ਭਾਵ ਲੇਖਕ ਇਹ ਗੱਲ ਸੋਚ ਕੇ ਕਿ ਕਿਤੇ ਇਹ ਬਜ਼ੁਰਗ ਸੰਤਾਂ ਪਾਸ ਅੜਾਉਣੀ ਪਾ ਕੇ ਹੀ ਬੈਠ ਨਾ ਜਾਣ, ਮੈਂ ਜਾ ਕੇ ਸੰਤ ਜੀ ਨੂੰ ਦੱਸ ਦੇਵਾਂ ਤਾਂ ਕਿ ਇਸ ਦਾ ਉੱਤਰ ਪਹਿਲਾਂ ਹੀ ਸੋਚ ਲੈਣ। ਇਉਂ ਵਿਚਾਰ ਕਰਕੇ ਮੈਂ ਸੰਤ ਜੀ ਦੇ ਪਾਸ ਚਲਾ ਗਿਆ। ਉਹਨਾਂ ਮੇਰੇ ਵੱਲ ਵੇਖ ਕੇ ਆਖਿਆ, ਕਿਵੇਂ ਆਇਆ ਹੈ? ਮੈਂ ਕਿਹਾ, ਸੰਤ ਜੀ, ਇੱਕ ਬਜ਼ੁਰਗ ਵੇਦਾਂਤੀ ਹੈ, ਉਹ ਕਹਿੰਦਾ ਹੈ ਕਿ ਜੇ ਸ਼ਬਦ ਤਾਂ ਉੱਥੇ ਰਹਿੰਦਾ ਹੀ ਨਹੀਂ, ਫਿਰ ਸੁਰਤ ਨੂੰ ਬ੍ਰਹਮ ਵਿੱਚ ਅਭੇਦ ਕੌਣ ਕਰਦਾ ਹੈ? ਸੰਤ ਜੀ ਮੇਰੀ ਗੱਲ ਸੁਣ ਕੇ ਉਸੇ ਵੇਲੇ ਹੀ ਕਹਿਣ ਲੱਗੇ, ਲੈ ਇਹ ਕਿਹੜੀ ਵੱਡੀ ਗੱਲ ਹੈ, ਇੱਥੋਂ ਰੋੜਾ ਚਲਾ ਕੇ ਕਿਲੇ ਦੇ ਅਗਲੇ ਪਾਸੇ ਮਾਰੀਦਾ ਹੈ ਕਿ ਹੱਥ ਉੱਥੇ ਨਾਲ ਜਾਂਦਾ ਹੈ? ਇੱਥੋਂ ਹੀ ਹੱਥ ਦੇ ਜ਼ੋਰ ਨਾਲ ਚਲਾਇਆ ਹੋਇਆ ਰੋੜਾ ਜਿਸ ਤਰ੍ਹਾਂ ਕਿਲੇ ਦੇ ਅਗਲੇ ਪਾਸੇ ਜਾ ਕੇ ਡਿੱਗਦਾ ਹੈ, ਉਸੇ ਤਰ੍ਹਾਂ ਹੀ ਸ਼ਬਦ ਭਾਵੇਂ ਉੱਥੇ ਨਹੀਂ ਰਹਿੰਦਾ, ਫਿਰ ਵੀ ਸ਼ਬਦ ਦੀ ਕੀਤੀ ਹੋਈ ਕਮਾਈ ਦੇ ਜ਼ੋਰ ਨਾਲ ਸੁਰਤ ਬ੍ਰਹਮ ਵਿੱਚ ਜਾ ਕੇ ਟਿਕਦੀ ਹੈ। ਇਹ ਉੱਤਰ ਸੁਣ ਕੇ ਮੇਰੇ ਵੀ ਕਪਾਟ ਜਿਹੇ ਖੁੱਲ੍ਹ ਗਏ। ਮੇਰੀ ਪੂਰੀ ਤਸੱਲੀ ਹੋ ਗਈ ਕਿ ਠੀਕ ਢੁਕਵਾਂ ਉੱਤਰ ਹੈ। ਮੈਂ ਮਨ ਵਿੱਚ ਸੋਚਿਆ ਕਿ ਐਵੇਂ ਤਾਂ ਨਹੀਂ ਡੇਢ ਸੌ ਸਿੰਘਾਂ ਦਾ ਜਥਾ ਲੈ ਕੇ ਤੁਰਦੇ ਫਿਰਦੇ, ਇਹੋ ਜਿਹੇ ਤਾਂ ਇਹਨਾਂ ਨੂੰ ਅਨੇਕਾਂ ਹੀ ਮਿਲਦੇ ਹੋਣਗੇ। ਜੇ ਇਹ ਉੱਤਰ ਨਾ ਦੇ ਸਕਦੇ ਹੋਣ, ਫਿਰ ਇਹਨਾਂ ਨੂੰ ਝੰਡੀ ਚੁੱਕ ਕੇ ਦੂਰ ਦੂਰ ਤੱਕ ਕੌਣ ਫਿਰਨ ਦੇਵੇ। ਪਰ ਸੰਤ ਜੀ ਦਾ ਤੇਜ ਪ੍ਰਤਾਪ ਹੀ ਐਸਾ ਸੀ ਕਿ ਆਮ ਆਦਮੀ ਤਾਂ ਉਹਨਾਂ ਦੇ ਸਾਹਮਣੇ ਚੰਗੀ ਤਰ੍ਹਾਂ ਵੇਖ ਵੀ ਨਹੀਂ ਸੀ ਸਕਦਾ, ਪ੍ਰਸ਼ਨ ਤਾਂ ਜਾ ਕੇ ਕਰਨਾ ਹੀ ਕੀ ਸੀ। ਇੱਕ ਵਾਰ ਰਾਏ ਦੀ ਤਲਵੰਡੀ ਗਿਆਨੀ ਸੁਰਜੀਤ ਸਿੰਘ ਜੀ ਸੋਧੀ ਨੇ ਸੰਤ ਜੀ ਨੂੰ ਪੁੱਛਿਆ ਕਿ ਸਿਮਰਨ ਕਰਨ ਵੇਲੇ ਧਿਆਨ ਕਿਸ ਦਾ ਕਰਨਾ ਚਾਹੀਦਾ ਹੈ, ਤਾਂ ਸੰਤ ਜੀ ਨੇ ਕਿਹਾ, ਧੋਨੇ ਮਹਿ ਧਿਆਨੋ ਧਿਆਨ ਮਹਿ ਜਾਣਿਆ, ਗੁਰਮੁਖੇ ਅਕਥ ਕਹਾਣੀ। ਪਹਿਲਾਂ ਸ਼ਬਦ ਦੇ ਉਚਾਰਨ ਦੀ ਧੁਨੀ ਵਿੱਚ ਮਨ ਟਿਕਣ ਤੋਂ ਫਿਰ ਸ਼ਬਦ ਦੇ ਅਰਥ ਵਿੱਚ ਚਿੱਤ ਜੋੜਨਾ ਚਾਹੀਦਾ ਹੈ। ਸੰਤ ਜੀ ਨੇ ਦੱਸਿਆ ਕਿ ਅਸੀਂ ਇੱਕ ਵਾਰ ਦਸਮ ਪਾਤਸ਼ਾਹ ਜੀ ਦੀ ਫੋਟੋ ਅੱਗੇ ਰੱਖ ਕੇ ਧਿਆਨ ਕਰਦੇ ਹੁੰਦੇ ਸੀ। ਇੱਕ ਦਿਨ ਵੱਡੇ ਸੰਤਾਂ ਭਾਵ ਸੰਤ ਸੁੰਦਰ ਸਿੰਘ ਜੀ ਖਾਲਸਾ Bhindranwale ਮਹਾਂਪੁਰਖਾਂ ਨੇ ਸਾਨੂੰ ਵੇਖ ਲਿਆ। ਸਾਡੇ ਕੋਲ ਆ ਕੇ ਕਹਿਣ ਲੱਗੇ, ਫੋਟੋ ਦਾ ਧਿਆਨ ਨਾ ਕਰਿਆ ਕਰ, ਸ਼ਬਦ ਦਾ ਧਿਆਨ ਕਰਿਆ ਕਰ। ਜਿਸ ਗੱਲ ਨੂੰ ਸੱਚੇ ਸਤਿਗੁਰੂ ਸਾਹਿਬ ਜੀ ਨੇ ਆਪ ਕਿਹਾ ਹੈ, ਉਸੇ ਤੇ ਹੀ ਚੱਲਣਾ ਯੋਗ ਹੈ। ਸਾਨੂੰ ਬਾਣੀ ਦੇ ਲੜ ਲਾਇਆ ਹੈ, ਇਸ ਲਈ ਦਸਾਂ ਪਾਤਸ਼ਾਹੀਆਂ ਜੀ ਦੀ ਜੋਤ ਸੱਚੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਪਾਸਨਾ ਕਰਿਆ ਕਰੋ।